ਜੋ ਇਸ ਕੇਸ ਦੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਚਲਾਨ ਪੇਸ਼ ਕੀਤਾ ਗਿਆ। ਉਸ ਦੇ ਵਿੱਚ ਦਿਖਾਇਆ ਗਿਆ ਕਿ ਅਨਮੋਲ ਬਿਸ਼ਨੋਈ ਨੇ ਜਿਹੜਾ ਹੈਗਾ Lawrence Bishnoi ਗਰੁੱਪ ਤੇ ਜੱਗੂ ਭਗਵਾਨਪੁਰੀਆ ਗਰੁੱਪ 'ਚ ਸਚਿਨ ਥਾਪਨ, ਸਚਿਨ ਭਵਾਨੀ ਔਰ ਸ਼ੂਟਰਸ ਨਾਲ ਮਿਲ ਕੇ ਸਾਰਾ ਇਹ ਪਲਾਨ ਤਿਆਰ ਕੀਤਾ ਸੀਗਾ। ਔਰ ਉਸ ਦਿਨ ਜਿਹੜਾ ਹੈਗਾ ਸਿੱਧੂ ਜਦੋਂ ਥਾਰ ਆਪਦੀ 'ਚ ਗਿਆ ਆਪਦੇ ਦੋ ਸਾਥੀਆਂ ਨਾਲ, ਜਿਹੜਾ ਸ਼ੂਟਰਾਂ ਨੇ ਉਹਨੂੰ ਸ਼ੂਟ ਕੀਤਾ ਹੈਗਾ, ਉਹ ਸਾਰਾ ਪਲਾਨ ਜਿਹੜਾ ਹੈਗਾ ਉਹ ਉਹਦੇ ਵਿੱਚ ਅਨਮੋਲ ਬਿਸ਼ਨੋਈ ਵੀ ਇੱਕ ਪਾਰਟਨਰ ਸੀਗਾ ਸਾਰਾ ਇਹ ਪਲਾਨ ਕਰਨ ਦੇ ਵਿੱਚ।
ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਐਨਆਈਏ ਦੀ ਟੀਮ ਦਿੱਲੀ ਲਿਆ ਰਹੀ ਹੈ, ਤਾਂ ਹੋ ਸਕਦਾ ਵੀ ਮਾਨਸਾ ਦੀ ਅਦਾਲਤ ਦੇ ਵੀ ਪੇਸ਼ ਕੀਤਾ ਜਾ ਸਕਦਾ?
ਬਿਲਕੁਲ, ਉਹ ਦੇਖਦੇ ਹੈਗੇ ਕਿ ਮਾਨਸਾ ਪੁਲਿਸ ਕੀ ਕਰ ਰਹੀ ਹੈ, ਕਦੋਂ ਉਹਨੂੰ ਲੈ ਕੇ ਆਏਗੀ, ਤੇ ਉਹ ਦੇਖਣ ਵਾਲੀ ਗੱਲ ਹੈ। ਹਲੇ ਮੇਰੀ ਕਿਸੇ ਅਧਿਕਾਰੀ ਨਾਲ ਜਾਂ ਇਸ ਸੰਬੰਧੀ ਕੋਈ ਗੱਲ ਨਹੀਂ ਹੋਈ ਹੈਗੀ, ਦੇਖਦੇ ਹਾਂ ਉਹ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੈ। ਨਾਮੀ ਗੈਂਗਸਟਰ ਅਨਮੋਲ ਬਿਸ਼ਨੋਈ, ਜਿਸ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਤੇ ਜਲਦ ਦਿੱਲੀ ਲਿਆਂਦਾ ਜਾ ਰਿਹਾ। ਐਨਆਈਏ ਦੀ ਟੀਮ ਉਸ ਨੂੰ ਦਿੱਲੀ ਲਿਆ ਕੇ ਪੁੱਛਗਿੱਛ ਕਰੇਗੀ। ਪਰ ਸਵਾਲ ਇਹ ਬਣਦਾ ਕਿਉਂਕਿ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਅਹਿਮ ਕੜੀ ਅਨਮੋਲ ਬਿਸ਼ਨੋਈ ਨਿਭਾਉਂਦਾ, ਕਿਉਂਕਿ ਹਥਿਆਰ ਤੇ ਗੱਡੀਆਂ ਜਿਹੜੀਆਂ ਨੇ ਅਨਮੋਲ ਬਿਸ਼ਨੋਈ ਮੁਹੱਈਆ ਕਰਵਾਉਂਦਾ। ਮਾਨਸਾ ਦੀ ਅਦਾਲਤ ਦੇ ਵਿੱਚ ਮੌਜੂਦ ਹਾਂ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਐਡਵੋਕੇਟ ਸਤਿੰਦਰ ਮਿੱਤਲ ਨੇ, ਉਹਨਾਂ ਦੇ ਜਾਣਦੇ ਹਾਂ ਵੀ ਕੀ ਕਦੋਂ ਉਸ ਨੂੰ ਜਿਹੜਾ ਅਨਮੋਲ ਬਿਸ਼ਨੋਈ ਨੂੰ ਮਾਨਸਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਕੀ ਕੀ ਸਵਾਲ ਹੋਣਗੇ ਤੇ ਕੀ ਕੀ ਖੁਲਾਸੇ ਨੇ ਜਿਹੜੇ ਉਹ ਇਸ ਦੌਰਾਨ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿੱਤਲ ਸਾਹਿਬ, ਪਹਿਲਾਂ ਤਾਂ ਇਹ ਜਾਣਕਾਰੀ ਦਿਓ ਵੀ ਇਹ ਸਿਲਸਿਲਾ ਜਿਹੜਾ ਜੁੜਦਾ ਕਿੱਥੋਂ ਹੈ, ਇਸ ਦਾ ਕੀ ਰੋਲ ਇਸ ਦੇ ਵਿੱਚ ਹੁੰਦਾ ਹੈ?
ਦੇਖੋ, ਜੋ ਇਸ ਕੇਸ ਦੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਚਲਾਨ ਪੇਸ਼ ਕੀਤਾ ਗਿਆ। ਉਸ ਦੇ ਵਿੱਚ ਦਿਖਾਇਆ ਗਿਆ ਕਿ ਅਨਮੋਲ ਬਿਸ਼ਨੋਈ ਨੇ ਜਿਹੜਾ ਹੈਗਾ Lawrence Bishnoi ਗਰੁੱਪ ਤੇ ਜੱਗੂ ਭਗਵਾਨਪੁਰੀਆ ਗਰੁੱਪ 'ਚ ਸਚਿਨ ਥਾਪਨ, ਸਚਿਨ ਭਵਾਨੀ ਔਰ ਸ਼ੂਟਰਸ ਨਾਲ ਮਿਲ ਕੇ ਸਾਰਾ ਇਹ ਪਲਾਨ ਤਿਆਰ ਕੀਤਾ ਸੀਗਾ। ਔਰ ਉਸ ਦਿਨ ਜਿਹੜਾ ਹੈਗਾ ਸਿੱਧੂ ਜਦੋਂ ਥਾਰ ਆਪਦੀ 'ਚ ਗਿਆ ਆਪਦੇ ਦੋ ਸਾਥੀਆਂ ਨਾਲ, ਜਿਹੜਾ ਸ਼ੂਟਰਾਂ ਨੇ ਉਹਨੂੰ ਸ਼ੂਟ ਕੀਤਾ ਹੈਗਾ, ਉਹ ਸਾਰਾ ਪਲਾਨ ਜਿਹੜਾ ਹੈਗਾ ਉਹ ਉਹਦੇ ਵਿੱਚ ਅਨਮੋਲ ਬਿਸ਼ਨੋਈ ਵੀ ਇੱਕ ਪਾਰਟਨਰ ਸੀਗਾ ਸਾਰਾ ਇਹ ਪਲਾਨ ਕਰਨ ਦੇ ਵਿੱਚ। ਇਹ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਰੋਲ ਦਿਖਾਇਆ ਹੈਗਾ।
ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਐਨਆਈਏ ਦੀ ਟੀਮ ਦਿੱਲੀ ਲਿਆ ਰਹੀ ਹੈ, ਤਾਂ ਹੋ ਸਕਦਾ ਵੀ ਮਾਨਸਾ ਦੀ ਅਦਾਲਤ ਦੇ ਵੀ ਪੇਸ਼ ਕੀਤਾ ਜਾ ਸਕਦਾ?
ਬਿਲਕੁਲ, ਉਹ ਦੇਖਦੇ ਹੈਗੇ ਕਿ ਮਾਨਸਾ ਪੁਲਿਸ ਕੀ ਕਰ ਰਹੀ ਹੈ, ਕਦੋਂ ਉਹਨੂੰ ਲੈ ਕੇ ਆਏਗੀ, ਤੇ ਉਹ ਦੇਖਣ ਵਾਲੀ ਗੱਲ ਹੈ। ਹਲੇ ਮੇਰੀ ਕਿਸੇ ਅਧਿਕਾਰੀ ਨਾਲ ਜਾਂ ਇਸ ਸੰਬੰਧੀ ਕੋਈ ਗੱਲ ਨਹੀਂ ਹੋਈ ਹੈਗੀ, ਦੇਖਦੇ ਹਾਂ ਉਹ ਸਟੈਪ ਬਾਈ ਸਟੈਪ ਕਿ ਮਾਨਸਾ ਪੁਲਿਸ ਕਦੋਂ ਉਹਨੂੰ ਇਸ ਕੇਸ ਦੇ ਵਿੱਚ ਅਰੈਸਟ ਕਰਕੇ ਲੈ ਕੇ ਆਉਂਦੀ ਹੈ।
ਤੁਹਾਨੂੰ ਕੀ ਲੱਗਦਾ ਹੈ ਵੀ ਕਿਉਂਕਿ ਬਹੁਤ ਸਾਰੀਆਂ ਕੜੀਆਂ ਜਿਹੜੀਆਂ ਉਸ ਦੇ ਨਾਲ ਜੁੜੀਆਂ ਹੋਈਆਂ ਨੇ, ਤਾਂ ਕੀ ਕੀ ਖੁਲਾਸੇ ਜਿਹੜੇ ਆਉਣ ਵਾਲੇ ਸਮੇਂ 'ਚ ਹੋ ਸਕਦੇ ਆ ਇਸ ਚੀਜ਼?
ਇਹ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਜਦੋਂ ਉਹਨੂੰ ਲੈ ਕੇ ਆਉਣਗੇ, ਮਾਨਸਾ ਪੁਲਿਸ ਜਦੋਂ ਉਹਨੂੰ ਇਨਵੈਸਟੀਗੇਸ਼ਨ ਕਰੂਗੀ, ਦੇਖਦੇ ਆ ਕੀ ਹੋਰ ਨਵੇਂ ਪਹਿਲੂ ਜਾਂ ਕਿਸੇ ਹੋਰ ਬੰਦਿਆਂ ਦੇ ਨਾਮ ਜਾਂ ਇਹਦੇ ਪਿੱਛੇ ਕਿਹਦਾ ਹੋਰ ਹੱਥ ਸੀਗਾ। ਉਹ ਸਰਟਨਲੀ ਕੁਛ ਨਾ ਕੁਛ ਨਵਾਂ ਨਿਕਲ ਕੇ ਆਉਣਾ ਚਾਹੀਦਾ ਵੀ ਹੈ, ਕਿਉਂਕਿ ਉਹ ਬੜਾ ਨਾਮੀ ਗੈਂਗਸਟਰ ਹੈਗਾ, ਤੇ ਇਸ ਕਰਕੇ ਸਰਟਨਲੀ ਮਾਨਸਾ ਪੁਲਿਸ ਜਦੋਂ ਇਨਵੈਸਟੀਗੇਟ ਕਰੇਗੀ, ਕੁਛ ਨਾ ਕੁਛ ਆਏਗਾ ਨਵਾਂ।
ਸਿੱਧੂ ਦੇ ਪਿਤਾ ਵੀ ਕਹਿੰਦੇ ਨੇ ਵੀ ਇਹਨਾਂ ਤੋਂ ਤਾਂ ਕੰਮ ਕਰਵਾਇਆ ਗਿਆ ਜਿਹੜੇ ਸ਼ੂਟਰ ਆਏ ਸੀਗੇ, ਪਿੱਛੇ ਕੁਝ ਹੋਰ ਕਹਾਣੀਆਂ, ਹੋਰ ਇਸ ਦੇ ਵਿੱਚ ਸਿਆਸਤਦਾਨ ਜਾਂ ਹੋਰ ਵੀ ਬੰਦੇ ਜਿਹੜੇ ਜੁੜੇ ਹੋਏ ਨੇ ਜਿਨ੍ਹਾਂ ਵੱਲੋਂ ਸਿੱਧੂ ਨੂੰ ਮਰਵਾਇਆ ਗਿਆ ਸੀ।
ਬਿਲਕੁਲ, ਉਹ ਅਕਸਰ ਹੀ ਜਿਵੇਂ ਕਹਿੰਦੇ ਰਹਿੰਦੇ ਆ, ਗੱਲਾਂ ਪਹਿਲਾਂ ਵੀ ਹੋਈਆਂ ਹੈਗੀਆਂ ਨੇ। ਇਹ ਹੁਣ ਦੇਖਦੇ ਹਾਂ ਕਿ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਚੱਲੇਗਾ ਕਿ ਕੀ ਇਹਦੇ ਵਿੱਚ ਕਿਸੇ ਸਿਆਸਤਦਾਨ ਦਾ ਹੱਥ ਸੀ ਜਾਂ ਕੋਈ ਹੋਰ ਬੰਦਿਆਂ ਦਾ ਹੱਥ ਸੀਗਾ। ਡੈਫੀਨੇਟਲੀ ਅਨਮੋਲ ਦੀ ਪੁੱਛਗਿੱਛ 'ਚੋਂ ਕਾਫੀ ਕੁਝ ਨਿਕਲ ਕੇ ਆਉਣਾ ਚਾਹੀਦਾ। ਸਾਨੂੰ ਵੀ ਉਮੀਦ ਹੈ ਕਿ ਇਹਦੇ ਵਿੱਚ ਕੁਝ ਨਾ ਕੁਝ ਹੋਰ ਨਵਾਂ ਨਿਕਲ ਕੇ ਆਏਗਾ।
ਤਾਂ ਬਿਲਕੁਲ ਤੁਸੀਂ ਵੀ ਸੁਣਿਆ ਵੀ ਹੁਣ ਜਿਹੜੇ ਖੁਲਾਸੇ ਨੇ ਉਹ ਵੱਡੇ ਹੋ ਸਕਦੇ ਨੇ, ਜਦੋਂ ਅਨਮੋਲ ਬਿਸ਼ਨੋਈ ਹੁਣ ਐਨਆਈਏ ਦੀ ਟੀਮ ਦੇ ਹੱਥ ਹੈ ਤੇ ਦਿੱਲੀ ਦੇ ਵਿੱਚ ਪੁੱਛਗਿੱਛ ਹੋਣੀ ਹੈ, ਤਾਂ ਉਸ ਤੋਂ ਬਾਅਦ ਹੋ ਸਕਦਾ ਵੀ ਮਾਨਸਾ ਦੀ ਅਦਾਲਤ ਦੇ ਵਿੱਚ ਵੀ ਅਨਮੋਲ ਬਿਸ਼ਨੋਈ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਕਿਉਂਕਿ ਅਨਮੋਲ ਬਿਸ਼ਨੋਈ ਸਿੱਧੂ ਦੇ ਕਤਲ ਤੋਂ ਕੁਝ ਦਿਨ ਪਹਿਲਾਂ ਹੀ ਜਿਹੜਾ ਅਜ਼ਰਬਾਈਜਾਨ ਦੇ ਜ਼ਰੀਏ ਕੈਨੇਡਾ ਪਹੁੰਚ ਜਾਂਦਾ ਤੇ ਹੁਣ ਅਮਰੀਕਾ ਤੋਂ ਉਸ ਨੂੰ ਡਿਪੋਰਟ ਕੀਤਾ ਗਿਆ ਤੇ ਜਲਦ ਉਸ ਨੂੰ ਜਿਹੜਾ ਇੰਡੀਆ ਲਿਆਂਦਾ ਜਾ ਰਿਹਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮਾਨਸਾ ਦੇ ਜਿਹੜੇ ਸਿੱਧੂ ਦੇ ਕੇਸ ਦੀ ਇਨਵੋਲਵਮੈਂਟ ਜਿਹੜੀ ਦਿਖਾਈ ਗਈ ਸੀ, ਤਾਂ ਉਸ ਦੇ ਵਿੱਚ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ। ਤਾਂ ਹੁਣ ਹੋਰ ਖੁਲਾਸੇ ਹੋ ਸਕਦੇ ਨੇ ਵੀ ਕੌਣ ਇਸ ਕੜੀ ਦੇ ਨਾਲ ਜੁੜਿਆ ਹੋਇਆ ਤੇ ਕਿਸ ਵੱਲੋਂ ਇਹ ਜਿਹੜੀ ਵਾਰਦਾਤ ਹੈ ਉਹ ਕਰਵਾਈ ਗਈ ਹੈ, ਕਿਉਂਕਿ ਸਿੱਧੂ ਦੇ ਪਿਤਾ ਕਹਿੰਦੇ ਸੀ ਕਿ ਗੈਂਗਸਟਰਾਂ ਵੱਲੋਂ, ਸ਼ੂਟਰਾਂ ਵੱਲੋਂ ਤਾਂ ਸਿਰਫ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤਾਂ ਇਸ ਦੇ ਪਿੱਛੇ ਦੀ ਕਹਾਣੀ ਜਿਹੜੀ ਅਨਮੋਲ ਬਿਸ਼ਨੋਈ ਤੋਂ ਸਾਹਮਣੇ ਆ ਸਕਦੀ ਹੈ। ਹੁਣ ਦੇਖਣਾ ਹੈ ਵੀ ਕਦੋਂ ਉਸ ਨੂੰ ਮਾਨਸਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Rozana Spokesman, ਮਾਨਸਾ।